ਵੱਡਾ ਮਕਾਨ ਪਾਈ ਜਾਂਦੇ ਆ, ਤੁਹਾਨੂੰ ਮਕਾਨ ਬਾਅਦ ਚ ਦਿਖਾਵਾਂਗੇ।
ਸਿੱਧਾ ਸਿੱਧਾ।
ਤੇ ਕਿਹੜਾ ਤਾਂ ਆਹ ਵੇਖੋ ਇਧਰ ਜੰਗੀ ਪੱਧਰ ਤੇ ਕੰਮ ਪੂਰਾ ਜਾਰੀ ਆ।
ਬਾਲ ਜਿਹੜੀ ਭਿੱਜ ਗਈ ਭਿੱਜ ਗਈ, ਐ ਕਿ ਡੱਕਾ ਨਹੀਂ ਭਿੱਜਣ ਦਿੰਦੇ।
ਅੱਛਾ ਅੱਛਾ
ਹਾਂ ਹਾਂ,
ਸਾਰੀ ਤੂੜੀ ਜਮਾ ਰੱਖੀ।
ਬਾਬਾ, ਕਿੰਨੀ ਇੱਟ ਲੱਗੀ ਹੋਊਗੀ ਅੰਦਾਜ਼ਾ?
1.5 ਲੱਖ, 1.5 ਲੱਖ ਲਿਆਂਦੀ ਸੀ।
ਲੱਖ ਲਿਆਂਦੀ ਸੀਗੀ।
1.5 ਲੱਖ ਇੱਟ ਲੱਗੀ ਹੈ? ਨਹੀਂ, 1.25 ਲੱਖ ਲੱਗੀ।
ਹਾਂ, 1.25 ਲੱਖ ਲੱਗ ਗਏ।
ਤੇ ਲਾ ਵੀ ਇੱਕ ਦਿਨ ਚ ਦਿੱਤੀ ਯਾਰ।
ਹਾਂ, ਇਹ ਫਿਰ ਜਦੋਂ ਚੱਲਦੇ ਆ ਫਿਰ ਸਾਰੇ ਲੇਬਰ ਸਾਰੀ ਇਕੱਠੀ ਚੱਲਦੀ ਹੈ ਨਾ।
ਕਿੰਨੇ ਮਿਸਤਰੀ ਹੋ ਸਕਦੇ ਆ?
ਉਹਦੇ ਵਾਲੇ ਨੇ ਮੰਨ ਜਾਣਾ ਬਾਈ, ਦੋ ਖਾਦੇ ਨਾ ਉੱਥੋਂ ਵਾਲੇ ਨੇ,
ਕਿੰਨਾ ਹੋ? ਹਾਂ,
ਦੋ ਖਾਦੇ ਨੇ ਬਾਈ।
ਤੇ ਮਕਾਨ ਤੁਹਾਨੂੰ ਦਿਖਾਉਣੇ ਆ ਵੀ ਕਿੱਥੇ ਜੇ ਆ ਉਹ ਜਿਹੜਾ 1.5 ਲੱਖ ਇੱਟ ਲਾਈ ਅਸੀਂ। ਆ ਵੇ ਇੱਟ ਖਾਲੀ ਹੋ ਗਿਆ, ਆ ਰਹਿ ਗਈ।
150 ਲਾਈ ਹੈ ਬਾਈ, 150, 2 ਲੱਖ ਨਹੀਂ।
ਆਹ ਮਕਾਨ ਆ।
ਭੱਠਿਆਂ ਦਾ ਪਹਿਲਾਂ ਖਾਲੀ ਕਰਕੇ ਸੀ ਭੱਠਿਆਂ ਦਾ।
ਹੈਂ, ਪੱਠਿਆਂ ਦਾ ਬਾਈ। ਹਾਂ, ਧਾਰ ਚੱਕੀ ਆ, ਗਾਂ ਦੇਵਾਂ ਪੈਸੇ।
ਨਹੀਂ ਨਹੀਂ, 150 ਹੈ, 2 ਲੱਖ ਨਹੀਂ ਹੈਗੀ। ਇਹ ਵੀਡੀਓ ਬਾਬਾ ਪਾਈ ਜਾਂਦੇ।
ਅੱਛਾ ਅੱਛਾ, ਆਹ ਗਾਡਰ ਆ ਉਹਦਾ ਕਿਹੜੀ ਕੰਪਨੀ ਦਾ?
ਹਾਂ, ਇਹ ਗਾਡਰ ਮਤਲਬ ਟਾਟਾ ਦਾ ਹੈ।
ਟਾਟਾ ਦਾ।
ਪੈਦਾ ਦਾ
ਟਾਟਾ ਦਾ ਗਾਡਰ ਆ ਇਹ।
ਪੈਦਾ ਦਾ ਹੈ।
ਤੇ ਆਹ ਮਕਾਨ ਆ, ਵਿੱਚੋਂ ਦਿਖਾ ਰਿਹਾ ਤੁਹਾਨੂੰ। ਤੇ ਹੋ ਸਕਦਾ ਬਾਈ ਤੁਸੀਂ ਕਦੇ ਵੇਖੀ ਨਾ ਹੋਣਾ ਇਹ ਜਿਹਾ ਮਕਾਨ।
ਹਾਂ, ਗੇਟ ਗੂਟ ਦੇਖ ਸਕਦਾ ਗੇਟ।
ਹੈ, ਆਹ ਗੇਟ ਛੋਟਾ ਜਿਹਾ ਵੇਖੋ,
ਹੁਣ ਤੂੜੀ ਜਿਹੜੀ ਪਹਿਲਾਂ ਭਿੱਜ ਗਈ ਭਿੱਜ ਗਈ, ਹੁਣ
ਹੂੰ
ਛੋਟਾ ਜਿਹਾ ਗੇਟ ਆ। ਆਹ
ਡੱਕਾ ਨਹੀਂ ਭਿੱਜਣਾ, ਡੱਕਾ
ਹੂੰ
ਤੇ ਇਹ ਕਦੇ ਤੁਸੀਂ ਦੇਖਿਆ ਨਹੀਂ ਹੋਣਾ ਮੈਨੂੰ ਐ ਲੱਗਦਾ, ਕਿਉਂਕਿ ਇਹ ਟਾਵੇਂ ਟਾਵੇਂ
ਕਦੇ ਕਦੇ ਚੱਲਦੇ ਆ, ਪੈਂਦੇ ਆ।
ਨਹੀਂ ਨਹੀਂ, ਟਾਵੇਂ ਟਾਵੇਂ ਘਰਾਂ ਦੇ ਆ।
ਤੂੜਾ
ਹਾਂ,
ਇਹ ਖੇਤ ਪਾਉਂਦੇ ਮੋਟਰਾਂ ਦੇ ਬਾਈ।
ਆਏ ਆ ਇਹ।
ਪਾਣੀ ਦੇ ਨਾ, ਇੰਨੀ ਜਗ੍ਹਾ ਨਹੀਂ ਘਰੇ।
ਕਦੇ ਜਗ੍ਹਾ ਨਹੀਂ ਹੁੰਦੀ, ਕਦੇ ਜਗ੍ਹਾ ਨਹੀਂ ਹੁੰਦੀ।
ਟਰਾਲਾ ਤਾਂ ਮਸਾਂ ਮੋੜਿਆ ਇੱਥੋਂ।